ਜੇ ਪੁੱਤ ਪਿਓ ਦਾ ਨਾ ਉੱਥੇ ਜਾ ਕੇ ਵਿਖਾਈ ਤੇ ਬਾਕੀ ਤੈਨੂੰ ਫਿਰ ਪਤਾ ਲੱਗ ਜੂਗਾ ਕਿ ਕਿਸੇ ਦੇ ਪਿੰਡ ਕਿਸ ਤਰ੍ਹਾਂ ਜਾਈਦਾ। ਜਦੋਂ ਕਹਿੰਦੇ ਆ ਕਿ ਕੁੱਤਾ ਪਾਗਲ ਹੋ ਜੇ ਨਾ, ਉਹਨੂੰ ਫਿਰ ਗੋਲੀ ਮਾਰ ਦੇਣੀ ਚਾਹੀਦੀ ਆ। ਜਿੱਦਣ ਤੂੰ ਨਾ ਆਇਆ ਉਦਣ ਨੰਗੇ ਹੋ ਕੇ ਸਾਰੇ ਪੰਜਾਬੀਆਂ ਦੇ ਸਾਹਮਣੇ ਆਪਣੇ ਸਿਰ 'ਚ ਘੱਟਾ ਤੂੰ ਆਪ ਪਾ ਕੇ ਮਾਫੀ ਮੰਗੇਗਾ ਸਾਰੀ ਪੰਜਾਬੀਅਤ ਕੋ ਹੱਥ ਜੋੜ ਕੇ।
ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਐਲੀ ਅਤੇ ਰੰਮੀ ਦੇ ਵਿੱਚ ਗਾਲੀ ਗਲੋਚ ਹੋਣ ਤੋਂ ਬਾਅਦ ਐਲੀ ਨੇ ਰੰਮੀ ਨੂੰ ਓਪਨ ਚੈਲੰਜ ਦੇ ਦਿੱਤਾ ਸੀ ਕਿ ਤੈਨੂੰ ਮੈਂ 11 ਤਰੀਕ ਨੂੰ ਤੇਰੇ ਫਲੈਟ ਵੜ ਕੇ Live ਹੋ ਕੇ ਕੁੱਟੂੰਗਾ ਤੇ ਜੇ ਨਾ ਕੁੱਟਿਆ ਤਾਂ ਗਾਇਕੀ ਛੱਡ ਦਿਆਂਗਾ। ਤੇ ਦੋਸਤੋ, Rami Randhawa ਨੇ ਇਹ ਚੈਲੰਜ ਐਕਸੈਪਟ ਕਰ ਲਿਆ ਹੈ ਤੇ ਐਲੀ ਦੇ ਕੱਪੜਿਆਂ ਵਾਲੇ ਮੁੱਦੇ ਦਾ ਜਵਾਬ ਦੇ ਕੇ ਇਹ ਵੀ ਕਿਹਾ ਹੈ ਕਿ ਜਿੰਨੇ ਤੇਰੇ ਪੱਬ 'ਚ ਇਕੱਠ ਹੁੰਦਾ ਹੈ, ਉਨੇ ਕੁ ਜਗ੍ਹਾ ਤੇ ਤਾਂ ਸਾਡੇ ਸਟੇਜ ਲੱਗਦੇ ਹਨ। ਅਤੇ ਰੰਮੀ ਨੇ Live ਹੋ ਕੇ ਐਲੀ ਨੂੰ ਆਪਣੇ ਪਿੰਡ ਆਉਣ ਲਈ ਲਲਕਾਰਿਆ ਹੈ ਤੇ ਇਹ ਵੀ ਕਿਹਾ ਹੈ ਕਿ ਜੇਕਰ ਤੂੰ ਨਾ ਆਇਆ ਤਾਂ ਤੂੰ ਇੱਕ ਪਿਓ ਦਾ ਨਹੀਂ। ਆਓ ਦੇਖੀਏ ਇਸ Live ਵੀਡੀਓ ਨੂੰ।
ਠੀਕ ਆ, ਆ ਜਿੰਨੇ ਦਾ ਤੂੰ ਸ਼ੋਅ ਲਾਉਣਾ ਨਾ, ਜਿੰਨੇ ਦਾ ਸ਼ੋਅ ਲਾਉਣਾ ਤੂੰ ਪੁੱਤ, ਇੰਨੇ ਦੀ ਟੀ-ਸ਼ਰਟ ਪਾਉਣਾ ਮੈਂ, ਇੰਨੀ ਗੱਲ ਯਾਦ ਰੱਖੀ।
ਬਾਕੀ ਤੂੰ ਗੱਲ ਕਰਦਾ ਨਾ ਕਿ ਫਲਾਂ ਢੀਂਗਾ ਟੀ-ਸ਼ਰਟਾਂ ਤੇ ਜਾਂ ਮੈਂ ਇੰਨੇ ਦੀ ਉਹਨੇ ਦੀ ਟੀ-ਸ਼ਰਟ ਪਾਉਣਾ ਜਿਹਦੇ ਸ਼ੋਅ ਲਾ ਲੈਂਦਾ। ਪੁੱਤ ਜਿੰਨੇ ਜਦ ਤੂੰ ਖਲੋ ਕੇ ਜਿੰਨੇ ਥਾਂ ਤੇ ਤੂੰ ਸ਼ੋਅ ਲਾਉਣਾ ਨਾ, ਉਹਨੇ ਥਾਂ ਤੇ ਸਾਡੀ ਸਟੇਜ ਹੀ ਲੱਗਦੀ ਆ। ਜਿੰਨੇ ਪੱਬਾਂ ਦੇ ਵਿੱਚ ਖਲੋ ਕੇ ਗਾਉਣਾ ਨਾ, ਉਹਨੇ ਥਾਂ ਤੇ ਸਾਡੀ ਸਟੇਜ ਹੀ ਲੱਗਦੀ ਆ। ਬਾਕੀ ਜਿੰਨੇ ਦਾ ਤੂੰ ਮੇਰੇ ਨਾਲ ਸਾਰਾ ਲਾਉਣਾ ਪਾਉਣਾ ਨਾ ਪੈਰਾਂ ਤੋਂ ਲੈ ਕੇ ਤੇ ਸਿਰ ਤੱਕ, ਉਹ ਤੋਂ ਉਹਨੇ ਦੇ ਸਾਡੇ ਪਜਾਮੇ ਕੁੜਤਿਆਂ ਦੀ ਸਵਾਈ ਆ। ਮੇਰੀ ਇਹ ਗੱਲ ਯਾਦ ਰੱਖੀ।
ਦੱਸ ਵੀਰ, ਕੌਣ ਬੋਲਦਾ ਤੂੰ?
ਮੈਂ ਐਲੀ ਬੋਲਦਾ, ਤੂੰ ਦੱਸ ਕੌਣ ਬੋਲਦਾ? Rami Randhawa ਬੋਲਦਾ।
ਤੇਰਾ ਭਾਈਆ ਭੈਣ ਦੇ ਲੌੜਿਆ।
ਉਹ ਤੂੰ ਕਿੱਥੇ ਆ ਓਏ? ਕਿੱਥੇ ਆ ਤੂੰ? ਹੈ ਕਿੱਥੇ?
ਤੇਰਾ ਨਾਂ ਕੀ ਆ? ਤੂੰ ਦੱਸ ਹੈ।
ਇੱਕ ਮਿੰਟ, ਇੱਕ ਮਿੰਟ, ਚੁੱਪ ਕਰ ਜਾਓ ਪਹਿਲੇ।
ਚੁੱਪ ਕਰ ਬਾਪੂ।
ਤੂੰ ਇੱਕ ਮਿੰਟ, ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ।
WhatsApp ਦੇ ਉੱਤੇ ਇੱਕ ਗਰੁੱਪ ਬਣਾ ਕੇ ਨਾ ਦੱਲਿਆਂ ਦਾ, ਜਿਹੜੇ ਦੱਲੇ ਹੁੰਦੇ ਨਾ ਉਹ ਕਦੇ ਗਰੁੱਪਾਂ 'ਚ ਗੱਲ ਨਹੀਂ ਕਰਦੇ, ਸਿੱਧੇ ਹਿੱਕ 'ਚ ਵੱਜਦੇ ਨੇ। ਇਹ ਦੱਲੇ ਉਹਨਾਂ ਗਰੁੱਪ ਬਣਾ ਦਿੱਤਾ ਤੇ ਇਹਨੇ ਸਭ ਤੋਂ ਪਹਿਲਾਂ ਇਹਨੇ ਗਾਲਾਂ ਸ਼ੁਰੂ ਕੀਤੀਆਂ ਤੇ ਫਿਰ ਮੈਂ ਵੀ ਇਹਨੂੰ ਗਾਲਾਂ ਕੱਢੀਆਂ, ਕਿਉਂਕਿ ਮੈਂ ਮੁੱਕਰਦਾ ਨਹੀਂ ਆ। ਜਿਹੜੀ ਗੱਲ ਕੀਤੀ ਆ ਉਹ ਕੀਤੀ ਆ, ਸ਼ਰੇਆਮ ਕੀਤੀ ਆ।
ਹੁਣ ਮੈਂ 11 ਤਰੀਕ ਨੂੰ ਇੰਡੀਆ ਜਾਊਂਗਾ ਤੇ ਇਹਨੂੰ ਮਿਲੂੰਗਾ ਤੇ ਮੈਂ ਜਿੰਨੇ ਵੀ ਬਰਾੜ ਦੇ ਨਾਲ ਬੰਦੇ ਜੁੜੇ ਆ, ਮੈਂ ਸਹੁੰ ਲੱਗੇ ਪਰਮਾਤਮਾ ਦੀ ਇਹਦੇ ਘਰੇ ਵੜੂੰਗਾ ਤੇ Live ਹੋ ਕੇ ਵੜੂੰਗਾ, ਤੇ ਜੇ ਨਾ ਵੜਿਆ ਤਾਂ ਯਾਰ ਮੈਂ ਅੱਜ ਤੋਂ ਬਾਅਦ ਗੀਤ ਨਹੀਂ ਕਰਦਾ। ਇਹ ਤੁਹਾਡੇ ਨਾਲ ਪ੍ਰੋਮਿਸ ਰਹਿ ਗਿਆ ਸਾਰਿਆਂ ਨਾਲ। ਹੋਰ
ਜਦੋਂ ਕਹਿੰਦੇ ਆ ਕਿ ਕੁੱਤਾ ਪਾਗਲ ਹੋ ਜੇ ਨਾ, ਉਹਨੂੰ ਫਿਰ ਗੋਲੀ ਮਾਰ ਦੇਣੀ ਚਾਹੀਦੀ ਆ। ਕਿਸੇ ਦੀ ਇਹ ਫਰਜ਼ ਨਹੀਂ ਆਪਣਾ ਨਿਭਾਇਆ, ਪੁੱਤ ਇਹ ਫਰਜ਼ ਹੁਣ ਮੈਂ ਨਿਭਾਵਾਂਗਾ। ਰਹੀ ਤੂੰ ਕਹਿੰਦਾ ਸਾਡੇ ਪਿੰਡ ਆਉਣਾ ਆ ਤੇ ਮੇਰਾ ਐਡਰੈਸ ਨੋਟ ਕਰ। ਸਾਡਾ ਪਿੰਡ ਹੈ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ। ਆਪਣੇ ਖਾਨੇ 'ਚ ਵਾਲਾ ਤੇਰੇ ਉੱਥੇ ਚਮਚੇ ਵੀ ਹੋਣਗੇ, ਉਹਨਾਂ ਨੂੰ ਪੁੱਛ ਲਈ। ਤੂੰ ਸਨੈਪਚੈਟ ਤੇ ਕਿਹਾ, ਇੰਸਟਾਗ੍ਰਾਮ ਤੇ ਕਿਹਾ ਕਿ ਭਾਈ ਮੋਹਾਲੀ 11 ਤਰੀਕ ਨੂੰ ਮੈਂ ਆਉਣਾ ਆ, 11 ਤਰੀਕ ਨੂੰ ਮੈਂ ਦਿੱਲੀ ਉਤਰਾਂਗਾ ਤੇ 11 ਤਰੀਕ ਨੂੰ ਮੈਂ ਮੋਹਾਲੀ ਆਵਾਂਗਾ ਤੇ ਤੇਰੇ ਫਲੈਟ ਦੇ ਵਿੱਚ ਵੜ ਕੇ ਸੈਕਟਰ 88 ਦੇ ਵਿੱਚ ਤੈਨੂੰ ਵਾਲੀਆਂ ਤੋਂ ਫੜ ਕੇ, ਤੇਰੇ ਕਾਲਰ ਤੋਂ ਫੜ ਕੇ ਤੈਨੂੰ ਧੂਵਾਂਗਾ ਤੇ ਤੈਨੂੰ ਸ਼ਰੇਆਮ Live ਹੋ ਕੇ ਕਰਾਂਗਾ, ਜੋ ਵੀ ਕਰਾਂਗਾ, ਤੈਨੂੰ ਕੁੱਟਾਂਗਾ Live ਹੋ ਕੇ, ਤੈਨੂੰ ਮਾਰਾਂਗਾ Live ਹੋ ਕੇ। ਜੇ ਤੇ ਪੁੱਤ ਆਪਣੇ ਪਿਓ ਦਾ ਜੰਮਿਆ ਆ ਇੱਕ ਪਿਓ ਦਾ ਬਹੁਤਿਆਂ ਤੋਂ ਹੋਏਗਾ ਤੇ ਫਿਰ ਨਹੀਂ ਆਏਗਾ। ਜੇ ਇੱਕ ਪਿਓ ਦਾ ਜੰਮਿਆ ਹੈ ਤੇ ਪੁੱਤ 11 ਤਰੀਕ ਨੂੰ ਤੂੰ ਮੋਹਾਲੀ ਆਉਣਾ ਹੀ। ਤੂੰ ਮੈਨੂੰ ਸੱਦਿਆ ਸੀ ਲੁਧਿਆਣੇ ਤੇ ਮੈਂ ਹੋਇਆ, ਮੈਂ ਆਪਣੇ ਪਿਓ ਦਾ ਹਾਂ ਤੇ ਮੈਂ 11 ਤਰੀਕ ਨੂੰ ਤੇਰਾ ਇੰਤਜ਼ਾਰ ਕਰਾਂਗਾ। 11 ਤਰੀਕ ਨੂੰ ਜੇ ਪੁੱਤ ਨਾ ਆਇਆ ਤੂੰ ਇੱਥੇ ਮੈਨੂੰ ਮਾਰਨ ਵਾਸਤੇ, ਮੈਨੂੰ ਕੁੱਟਣ ਵਾਸਤੇ, ਸਾਡੇ ਜਿੰਨੇ ਵੀ ਸਾਡੇ ਮੇਰੇ ਨਾਲ ਨੇ, ਮੈਨੂੰ ਜਲੀਲ ਕਰਨ ਵਾਸਤੇ, ਜੇ ਤੂੰ ਇੱਥੇ ਨਾ ਆਇਆ ਤੇ ਤੂੰ ਇੰਨੀ ਗੱਲ ਲਾਈਵ ਦੇ ਵਿੱਚ ਕਹੀ ਸੀ ਕਿ ਮੈਂ ਗਾਇਕੀ ਛੱਡ ਦਿਆਂਗਾ, ਮੈਂ ਗਾਉਣਾ ਛੱਡ ਦਿਆਂਗਾ। ਜੇ ਪੁੱਤ ਜੇ ਜ਼ਬਾਨ ਹੈਗੀ ਨਾ ਤੇ ਗਾਉਣਾ ਛੱਡਣਾ ਹੀ, ਤੇ ਇੱਥੇ ਆਣ ਕੇ ਤੂੰ ਮੇਰੇ ਗਲ ਪੈਣਾ ਹੀ, ਤੇ ਜੇ ਤੂੰ ਨਾ ਆਇਆ ਨਾ ਫਿਰ ਉਸ ਤੋਂ ਬਾਅਦ ਤੇਰੀ ਕਹਾਣੀ ਖਤਮ ਆ। ਤੇ ਮੈਨੂੰ ਪਤਾ ਆ ਕਿ ਤੂੰ ਕਿੰਨੇ ਕੁ ਪਾਣੀ ਦੇ ਵਿੱਚ ਆ, ਤੇ ਆਉਣਾ ਜ਼ਰੂਰੀ। ਤੇ ਇੱਕ ਗੱਲ ਹੋਰ, ਜਿੱਦਣ ਤੂੰ ਨਾ ਆਇਆ ਉਦਣ ਨੰਗੇ ਹੋ ਕੇ ਸਾਰੇ ਪੰਜਾਬੀਆਂ ਦੇ ਸਾਹਮਣੇ ਆਪਣੇ ਸਿਰ 'ਚ ਘੱਟਾ ਤੂੰ ਆਪ ਪਾ ਕੇ ਮਾਫੀ ਮੰਗੇਗਾ ਸਾਰੀ ਪੰਜਾਬੀਅਤ ਕੋ ਹੱਥ ਜੋੜ ਕੇ ਕਿ ਮੇਰੇ ਕੋਲ ਗਲਤੀ ਹੋ ਗਈ ਆ, ਮੈਂ ਪੰਜਾਬ ਦਾ ਜੂਥ ਵਿਗਾੜਿਆ ਆ।
ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।